ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚਿਆ ਹੋਇਆ ਬਰਨਾਲੇ ਕੱਚਾ ਕਾਲਜ ਰੋਡ ਤੇ। ਬਾਈ ਨੇ ਦੁਕਾਨ ਕੀਤੀ ਹੋਈ ਹੈਗੀ, ਬੱਚਿਆਂ ਦੇ ਕੱਪੜੇ, ਖਿਡੌਣੇ, ਗੱਡੀਆਂ, ਵਾਕਰ ਵਗੈਰਾ ਤੇ ਲੋਸ਼ਨ ਵਗੈਰਾ। ਤੇ ਇਧਰੋਂ ਸਿਧਾਣੇ ਦਾ ਹਸਪਤਾਲ ਹੈਗਾ ਬੀਹੀ ਚ ਸਾਹਮਣੇ, ਤੇ ਉਹਦੇ ਲਵੇ ਦੁਕਾਨ ਹੈਗੀ। ਸੋ ਆਪਾਂ ਚੱਲਦੇ ਆ ਅੰਦਰ, ਬਾਈ ਤੋਂ ਪੁੱਛਦੇ ਆ ਵੀ ਗੱਡੀਆਂ ਦੇ ਕੀ ਕੀ ਰੇਟ ਰਹਿਣ ਵਾਲੇ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਤੇ ਵੀਰੇ, ਅਹ, ਜਿਹੜੇ ਆਹ ਉਹ ਪਏ ਨੇਗੇ ਬ੍ਰਾਂਡ ਪਏ ਨੇ, ਇਹਨਾਂ ਦੇ ਅਹ, ਦੱਸਿਓ ਮਾੜੇ ਕੀ ਆ।
ਸਾਰੇ ਬ੍ਰਾਂਡ ਮਿਲ ਜਾਣਗੇ ਜੀ, ਜਿਵੇਂ ਸਿਬਾਮੇਡ ਹੋ ਗਿਆ, ਸਿਟਾਫਿਲ ਹੋ ਗਿਆ, ਮਦਰ ਸਪਾਰਸ਼ ਹੋ ਗਿਆ, ਹਿਮਾਲਿਆ ਹੋ ਗਿਆ, ਮਦਰ ਕੇਅਰ ਹੋ ਗਿਆ, ਫੋਰੈਸਟ ਹੋ ਗਿਆ, ਤੇ ਚੀਕੂ ਹੋ ਗਿਆ, ਬੇਬੀ ਹੱਗ ਹੋ ਗਿਆ, ਮੀ- ਮ- ਮਾਮਾ ਅਰਥ ਹੋ ਗਿਆ, ਮਿਮੀ ਹੋ ਗਿਆ, ਅਵੀਨੋ ਵਗੈਰਾ ਵੀ ਹੋ ਗਿਆ, ਸਾਰੇ ਜੌਨਸਨ ਬੇਬੀ ਸਾਰੇ ਮਿਲ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ।
ਵਾਈਪਸ ਤੇ ਵੀ ਆਫਰ ਲੱਗੀ ਹੋਈ ਹੈ ਜੀ ਆਪਣੇ ਕੋਲ।
ਠੀਕ ਹੈ।
ਨੀਚੇ ਆ ਦੇਖੋ, ਇੱਕ ਨਾਲ ਇੱਕ ਫ੍ਰੀ ਮਿਲੂਗਾ ਤੁਹਾਨੂੰ ਮਿਮੀ ਦਾ ਵਾਈਪ।
ਠੀਕ ਹੈ ਜੀ।
ਬਾਕੀ ਬ੍ਰੈਸਟ ਪੰਪ ਸਾਰੇ, ਬੋਟਲ ਹੋ ਗਈਆਂ, ਬੇਬੀ ਗਲਾਸ, ਸਟੀਲ, ਪਲਾਸਟਿਕ, ਸਾਰੀਆਂ ਬੋਟਲ ਮਿਲ ਜਾਣਗੀਆਂ ਤੁਹਾਨੂੰ। ਬੇਬੀ ਦੇ ਬੱਚੇ ਦੇ ਕਲੀਨਜ਼ਰ, ਡਿਟਰਜੈਂਟ ਸਾਰੇ ਮਿਲ ਜਾਣਗੇ ਤੁਹਾਨੂੰ।
ਠੀਕ ਹੈ ਜੀ।
ਬਾਕੀ ਮਿਨੀਮਲਿਸਟ ਮਿਨੀਮਲਿਸਟ ਸਿਟਾਫਿਲ ਸਾਰੇ ਬ੍ਰਾਂਡ ਮਿਲ ਜਾਣਗੇ ਤੁਹਾਨੂੰ। ਬਾਕੀ ਆਪਣੇ ਕੋਲ ਲੇਡੀਜ਼ ਕੈਪ, ਬੱਚਿਆਂ ਦੀ ਕੈਪ, ਬਹੁਤ ਸਾਰੀ ਵੈਰਾਈਟੀ ਆਈ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਹ ਲੇਡੀ ਦੇ ਪਰਸ ਪਏ ਨੇ।
ਇਹ ਸਾਰੇ ਅਲੱਗ-ਅਲੱਗ ਰੇਂਜ ਦੇ ਵਿੱਚ ਸਟਾਰਟਿੰਗ ਹੋ ਜਾਂਦੇ ਆ, ਤੁਹਾਨੂੰ ਬਹੁਤ ਸਾਰੀ ਵੈਰਾਈਟੀ ਮਿਲ
ਅੱਛਾ। ਠੀਕ ਹੈ। ਆ ਇੱਧਰ ਲੇਡੀ ਦੀਆਂ ਜਰਾਬਾਂ ਵੀ ਪਈਆਂ ਨੇਗੀਆਂ ਤੇ ਜੈਂਟਸ ਦੀਆਂ ਵੀ ਨੇਗੀਆਂ ਵਿੱਚ।
ਹਾਂਜੀ, ਬੱਚਿਆਂ ਦੀਆਂ ਵੀ ਆ ਜਾਂਦੀਆਂ ਨੇ।
ਠੀਕ ਹੈ ਜੀ। ਤੇ ਠੀਕ ਹੈ, ਇੱਧਰ ਜਿਹੜੇ ਆ ਵਾਕਰ ਪਏ ਨੇ, ਇਹਨਾਂ ਦਾ ਕੀ ਪ੍ਰਾਈਸ, ਕਿੰਨੇ ਤੋਂ ਸ਼ੁਰੂ ਹੋ ਜਾਂਦਾ ਬਈ ਇਹ?
ਇਹ ਪੱਚੀ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ। ਪ੍ਰਾਈਮ ਦੀ ਹੈ, ਇਹ ਸੋਲਰ ਦੀ ਹੈ, ਟੂ ਇਨ ਵਨ।
ਠੀਕ ਹੈ।
ਤੇ ਉਹ ਸਵਿੰਗ ਆ ਗਈ ਜੀ ਆਪਣੀ ਆਟੋਮੈਟਿਕ।
ਠੀਕ ਹੈ ਜੀ।
ਬੱਚੇ ਇਸ ਤੇ ਟਾਈਮਿੰਗ ਲੱਗ ਜਾਂਦਾ, ਜਿੰਨਾ ਮਰਜ਼ੀ ਟਾਈਮ ਲਗਾਓ, ਬੱਚੇ ਨੂੰ ਆਪਣੇ ਆਪ ਸਵਿੰਗ ਝੂਲਾ ਦਊਗੀ।
ਠੀਕ ਹੈ ਜੀ। ਤੇ ਜਿਵੇਂ ਆਹ ਕਾਰਾਂ ਪਈਆਂ ਨੇ ਜੀ, ਇਹਨਾਂ ਪ੍ਰਾਈਸ ਕੀ ਰਹੂਗਾ?
ਇਹ ਚਾਰ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ, ਜਿਹੜੀ ਵਧੀਆ ਵਾਲੀ ਗੱਡੀ ਹੈ ਜੀ।
ਠੀਕ ਹੈ ਜੀ। ਇੱਧਰ ਬੋਤਲ ਵਗੈਰਾ ਪਈਆਂ ਨੇ।
ਬਾਕੀ ਆਪਣੇ ਕੋਲ ਸਾਰੀਆਂ ਸਟੀਲ ਦੀਆਂ, ਪਲਾਸਟਿਕ ਦੀਆਂ, ਬੇਬੀ ਟੁਆਏ, ਸੈੱਲਾਂ ਦੇ ਟੁਆਏ, ਸਾਰੇ ਰੈਟਲ ਵਗੈਰਾ, ਸਾਰੇ ਆਈਟਮ ਮਿਲ ਜੂਗੇ।
ਠੀਕ ਹੈ ਜੀ। ਇੱਧਰ ਲੇਡੀਜ਼ ਦਾ ਸਮਾਨ ਪਿਆ, ਤੁਹਾਨੂੰ ਦਿਖਾ ਰਿਹਾ ਹਾਂ ਵੀਡੀਓ 'ਚ। ਤੇ ਇੱਧਰ ਫਿਰ ਬੱਚਿਆਂ ਦੇ ਖਿਡੌਣੇ ਆ ਗਏ।
ਬੱਚਿਆਂ ਦੀਆਂ ਕਾਰਾਂ ਵਗੈਰਾ ਆ ਗਈਆਂ, ਮੈਟਲ ਦੀਆਂ, ਰਿਮੋਟ ਵਾਲੀਆਂ ਸਾਰੀਆਂ ਕਾਰਾਂ ਮਿਲ ਜਾਣਗੀਆਂ। ਬੱਚੇ ਦੇ ਸ਼ੂਜ਼ ਆ ਦੇਖੋ, ਬੱਚਿਆਂ ਦੇ ਸ਼ੂਜ਼ ਵਗੈਰਾ, ਸੌਕਸ ਵਗੈਰਾ ਵਿੱਚ ਕਾਫੀ ਵੈਰਾਈਟੀ ਮਿਲ ਜਾਂਦੀ ਹੈ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ। ਤੇ
ਬੱਚੇ ਦੇ ਡੋਲ ਹਾਊਸ ਆ ਗਿਆ ਕੁੜੀਆਂ ਲਈ, ਮੁੰਡਿਆਂ ਲਈ ਬੁਆਏ ਸੈੱਟ ਆ ਗਿਆ, ਕਾਰਾਂ ਆ ਗਈਆਂ ਰਿਮੋਟ ਵਾਲੀਆਂ, ਪਿਆਨੋ ਆ ਗਏ, ਸਾਰੀ ਐਕਸੈਸਰੀ ਬੱਚੇ ਦੀ, ਫਾਰਮ ਵਗੈਰਾ, ਟੀਥਰ, ਰੈਟਲ, ਪੈਸੀਫਾਇਰ, ਸਾਰੀ ਆਈਟਮ।
ਠੀਕ ਹੈ ਜੀ।
ਤੇ ਇੱਧਰ ਆ ਗਏ ਡੈਂਪਰ ਬੱਚਿਆਂ ਦੇ।
ਆਪਣੇ ਕੋਲ ਸਾਰੇ ਬ੍ਰਾਂਡ ਦੇ ਡਾਈਪਰ ਵੀ ਮਿਲਣਗੇ।
ਇਹਨਾਂ ਬ੍ਰਾਂਡ ਕਿਹੜੇ ਕਿਹੜੇ ਬ੍ਰਾਂਡ ਨੇ ਜੀ ਇਹ?
ਪੈਂਪਰ ਪੈਂਪਰ ਪ੍ਰੀਮੀਅਮ ਹੋ ਗਿਆ ਜੀ, ਬੇਬੀ ਐਗ ਪ੍ਰੋ ਹੋ ਗਿਆ, ਆਰਫੋ ਰੈਬਿਟ ਹੋ ਗਿਆ, ਮੈਮੀ ਪੋਕੋ ਪੈਂਪਰ ਵੀ ਮਿਲ ਜਾਣਗੇ, ਨਾਲੇ ਸਾਰੇ ਆਫਰ ਤੇ ਮਿਲਣਗੇ।
ਠੀਕ ਹੈ। ਠੀਕ ਹੈ ਜੀ। ਇੱਧਰ ਫੇਰ ਉਹ ਆ ਗਈਆਂ ਜੀ ਬੱਚਿਆਂ ਦੀਆਂ।
ਬੱਚੇ ਦੇ ਟਰਾਈਸਾਈਕਲ ਆ ਗਏ ਜੀ, ਸਟ੍ਰੋਲਰ ਆ ਗਿਆ, ਪ੍ਰਾਈਮ ਆ ਗਿਆ, ਵਾਕਰ ਆ ਗਏ, ਰੋਕਰ ਆ ਗਏ, ਇਲੈਕਟ੍ਰੋਨਿਕ ਸਾਹਮਣੇ ਇਲੈਕਟ੍ਰੋਨਿਕ ਸਕੂਟਰ ਆ ਗਏ।
ਠੀਕ ਹੈ ਜੀ।
ਪੈਰਾਂ ਨਾਲ ਚਲਾਉਣ ਵਾਲੇ ਬੱਚਿਆਂ ਦੇ ਰਾਈਡਰ ਵਗੈਰਾ ਆ ਗਏ, ਮੈਜਿਕ ਕਾਰ ਆ ਗਈਆਂ ਤੇ ਪਿੱਛੇ ਗੱਡੀਆਂ ਵੀ ਆਪਣੇ ਕੋਲ ਖੜੀਆਂ ਨੇ।
ਠੀਕ ਹੈ ਜੀ। ਆ ਜਿਹੜੇ ਤਾਹਾ ਮੋਟਰਸਾਈਕਲ ਹੈ, ਇਹਨਾਂ ਦਾ ਕੀ ਪ੍ਰਾਈਸ ਰਹਿਣ ਵਾਲਾ ਜੀ? ਕਿੰਨੇ ਤੋਂ ਸਟਾਰਟਿੰਗ ਹੈ ਇਹਨਾਂ ਦੀ?
ਦੋ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦਾ ਇਲੈਕਟ੍ਰੋਨਿਕ।
ਠੀਕ ਹੈ ਜੀ।
ਬਾਕੀ ਆਪਣੇ ਕੋਲ ਬੱਚਿਆਂ ਦੇ ਸੌਫਟ ਟੋਏ ਵਿੱਚ ਵੀ ਬਹੁਤ ਸਾਰੀ ਆਪਸ਼ਨ ਹੈ ਜੀ।
ਠੀਕ ਹੈ ਜੀ, ਠੀਕ ਹੈ।
ਸਾਰੇ ਇੰਪੋਰਟਡ ਸਟੱਫ ਚ ਹੋਣਗੇ। ਬਾਕੀ ਬੱਚਿਆਂ ਦੇ ਬੈਡਿੰਗ ਸੈੱਟ, ਗੱਦਾ ਸੈੱਟ ਸਾਰੇ ਮਿਲ ਜਾਣਗੇ, ਪਲੇ ਜਿਮ ਵਗੈਰਾ।
ਠੀਕ ਹੈ। ਇੱਧਰ ਬੱਚਿਆਂ ਦੇ ਉਹ ਪਏ ਨੇਗੇ, ਤੁਸੀਂ ਦੇਖ ਸਕਦੇ ਹੋ।
ਬਾਥ ਟੱਬ ਆ ਗਿਆ ਜੀ, ਜਿਵੇਂ ਸਾਰੀ ਆਈਟਮ ਮਿਲ ਜੂ। ਬੱਚਿਆਂ ਦੇ ਮਦਰ ਬੈਗ, ਮਦਰ ਬੈਗ 'ਚ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਹੈ। ਬੱਚਿਆਂ ਦੇ ਬੈਗ, ਸਕੂਲ ਬੈਗ ਹੋ ਗਏ, ਪਿਕਨਿਕ ਬੈਗ ਹੋ ਗਏ। ਬਾਕੀ ਬੱਚਿਆਂ ਦੇ ਕੱਪੜੇ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਮਿਲ ਜੂਗੀ।
ਆਹ ਤੁਸੀਂ ਵੇਖ ਸਕਦੇ ਹੋ, ਨਵੀਂ ਤੋਂ ਨਵੀਂ ਬ੍ਰਾਂਡ ਮਿਲੂਗੀ ਤੁਹਾਨੂੰ ਉਰੋਂ। ਤੇ ਜਾਮਦੇ ਜਵਾਕ ਤੱਕ ਦੇ ਕੱਪੜੇ, ਜਰਾਬਾਂ ਤੇ ਹੋਰ ਵੀ ਜੋ ਬੱਚੇ ਦੇ ਪਾਉਣਾ ਹੁੰਦਾ ਗਾ, ਉਹ ਸਾਰਾ ਕੁਝ ਮਿਲਦਾ।
ਬਲੈਂਕਟ ਵਗੈਰਾ, ਬੱਚੇ ਦੇ ਸਵਿੰਗ, ਫੀਡਿੰਗ ਚੇਅਰ ਵਗੈਰਾ, ਰਾਈਡਰ ਵਗੈਰਾ, ਸਾਰੀ ਆਈਟਮ ਮਿਲ ਜੂਗੀ।
ਠੀਕ ਹੈ ਜੀ। ਤੇ ਇੱਧਰ ਲੇਡੀ ਦੇ ਦਸਤਾਨੇ ਪਏ ਨੇਗੇ।
ਗਲਵਜ਼ ਵਗੈਰਾ ਆ ਗਏ, ਬੱਚੇ ਦੇ ਮਿਟਨ ਆ ਗਏ, ਕੈਪ ਆ ਗਈਆਂ ਲੇਡੀ।
ਠੀਕ ਹੈ ਜੀ। ਤੇ ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਮਤਲਬ ਕਮੈਂਟ ਕਰੂਗਾ।
ਹਾਂਜੀ, ਉਹਨਾਂ ਨੂੰ ਇੱਕ ਸਰਪ੍ਰਾਈਜ਼ ਗਿਫਟ ਦਿੱਤਾ ਜਾਊਗਾ ਆਪਣੇ ਵੱਲੋਂ।
ਠੀਕ ਹੈ ਜੀ। ਤੇ ਬਾਈ ਦਾ ਆਪਾਂ ਨੰਬਰ ਚਲਾਵਾਂਗੇ। ਬਾਈ, ਕਿਹੜਾ ਲੋਕੇਸ਼ਨ ਬੋਲਦੇ?
ਇਹ ਕੇਸੀ ਰੋਡ ਅੱਠ ਨੰਬਰ ਗਲੀ ਦੇ ਨਾਲ, ਨੀਅਰ ਡਾਕਟਰ ਸਿਧਾਨਾ।
ਠੀਕ ਹੈ ਜੀ। ਧੰਨਵਾਦ ਜੀ। ਤੇ ਆਪਾਂ ਹੁਣ ਬਾਈ ਦਾ ਨੰਬਰ ਚਲਾਵਾਂਗੇ ਸਕਰੀਨ ਤੇ। ਸੋ ਜਿਹੜਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਤੇ ਬਾਈ ਕਹਿੰਦਾ ਉਹਨਾਂ ਲਈ ਆਪਾਂ ਆਫਰ ਰੱਖਾਂਗੇ। ਤੇ ਨਾਲੇ ਵੱਧ ਤੋਂ ਵੱਧ ਵੀਰ ਬਣ ਕੇ ਉਹ ਸਮਾਨ ਖਰੀਦ ਕੇ ਲੈ ਜਾਇਆ ਕਰੋ। ਬੱਚਿਆਂ ਦਾ ਵੀ ਹੈਗਾ, ਲੇਡੀਜ਼ ਦਾ ਵੀ, ਮਤਲਬ ਕਿ।
ਇੱਕ ਗੱਲ ਹੋਰ, ਬੱਚਿਆਂ ਦੀ ਆਪਣੇ ਕੋਲ ਜੰਮਦੇ ਬੱਚੇ ਤੋਂ ਲੈ ਕੇ ਸਾਰੀ ਆਈਟਮ ਮਿਲ ਜਾਣੀ ਤੁਹਾਨੂੰ ਇੱਕੋ ਹੀ ਥਾਂ ਤੇ।
ਠੀਕ ਹੈ ਜੀ। ਤਾਂ ਬਾਈ ਕਹਿੰਦਾ ਜਾਮਦੇ ਜਵਾਕ ਤੋਂ ਲੈ ਕੇ ਸਾਰੀ ਕੱਲਮ ਕੱਲੀ ਆਈਟਮ ਮਿਲ ਜਾਣੀ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਓ ਤੇ ਆਫਰ ਦਾ ਫਾਇਦਾ ਉਠਾਓ, ਨਾਲੇ ਸਮਾਨ ਲੈ ਕੇ ਜਾਓ ਬਾਈ ਤੋਂ। ਧੰਨਵਾਦ ਜੀ।